ਭਾਈ ਨੰਦ ਲਾਲ ਜੀ ਦਾ ਇੱਕ ਰੂਟੀਨ ਸੀ, ਕਲਗੀਧਰ ਮਹਾਰਾਜ ਦੇ ਦਰਸ਼ਨ ਕਰਕੇ ਛਕਦੇ ਸੀ। ਕਲਗੀਧਰ ਮਹਾਰਾਜ ਦੇ ਦਰਸ਼ਨ ਕਰਕੇ ਦੁਨਿਆਵੀ ਕੰਮ ਸ਼ੁਰੂ ਕਰਦੇ। ਇੱਕ ਦਿਨ ਜਲਦੀ ਜਾਣਾ ਸੀ ਭਾਈ ਨੰਦ ਲਾਲ ਜੀ, ਤੇ ਕਹਿੰਦੇ ਮਹਾਰਾਜ ਆਪਣੇ ਹੀ ਐ, ਮਹਾਰਾਜ ਆਪਣੇ ਹੀ ਐ। ਲਿਟਲ ਭਾਈ ਬੂਹਾ ਖੜਕਾਤਾ, ਅਜੇ ਦਰਬਾਰ ਜਾਣ ਦਾ ਟਾਈਮ ਨਹੀਂ ਸੀ ਹੋਇਆ ਗੁਰੂ ਗੋਬਿੰਦ ਸਿੰਘ ਜੀ ਦੇ। ਤੇ ਜਿਹੜੇ ਕਮਰੇ 'ਚ ਬਹਿ ਕੇ ਭਗਤੀ ਕਰਦੇ ਉਹ ਸਾਡੇ ਵਾਸਤੇ ਹੀ ਹੈ ਅਭਿਆਸ। ਕਹਿੰਦੇ ਖੜਕਾ ਦਿੰਦੇ ਅੱਜ ਜਲਦੀ ਜਾਣਾ, ਮਾੜੀ ਸਾਨੂੰ ਬਸ ਬੂਹਾ ਖੋਲ ਕੇ। ਤੇ ਭਾਈ ਨੰਦ ਲਾਲ ਜੀ ਨੇ ਬੂਹਾ ਖੜਕਾਇਆ, ਅੰਦਰੋਂ ਆਵਾਜ਼ ਆਈ ਗੁਰੂ ਗੋਬਿੰਦ ਸਿੰਘ ਜੀ, ਕੌਣ ਹੈ? ਤੇ ਭਾਈ ਨੰਦ ਲਾਲ ਜੀ ਕਹਿੰਦੇ, ਗੁਰੂ ਗੋਬਿੰਦ ਸਿੰਘ ਕਹਿੰਦੇ ਕੌਣ ਹੈ ਭਾਈ, ਬੂਹਾ ਖੜਕਾਉਣ ਵਾਲਾ ਕੌਣ ਹੈ? ਭਾਈ ਨੰਦ ਲਾਲ ਜੀ ਕਹਿੰਦੇ ਮੈਂ ਨੰਦ ਲਾਲ, ਆਪ ਜੀ ਦਾ ਅਦਨਾ ਸੇਵਕ, ਨਿਮਾਣਾ, ਅਦਨੇ ਦਾ ਅਰਥ ਨਿਮਾਣਾ। ਮੈਂ ਨੰਦ ਲਾਲ, ਮਹਾਰਾਜ ਮੈਂ ਨੰਦ ਲਾਲ, ਬੂਹਾ ਖੋਲ ਦਿਓ। ਅੰਦਰੋਂ ਆਵਾਜ਼ ਆਈ, ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਗੁਰੂ ਦਾ ਬੂਹਾ ਮੈਂ ਵਾਲਿਆਂ ਲਈ ਨਹੀਂ ਖੁੱਲਦਾ, ਤੁਹਾਡਾ ਭਲਾ ਹੋ ਜਾਏ। ਸੋਚੀ ਪੈ ਗਏ। ਇੱਕ ਦੋ ਮਿੰਟ ਬਾਅਦ ਫਿਰ ਬੂਹਾ ਖੜਕਾਇਆ। ਗੱਲ ਬੜੀ ਸੋਹਣੀ ਜੇ ਸੁਣਿਓ। ਅੰਦਰੋਂ ਫੇਰ ਆਵਾਜ਼ ਆਈ, ਕੌਣ ਹੈ? ਭਾਈ ਨੰਦ ਲਾਲ ਕਹਿੰਦੇ ਅੱਗੇ ਕਹਿ ਬੈਠੇ ਆ ਮੈਂ ਨੰਦ ਲਾਲ। ਝਟਕਾਂ ਪੈ ਗਈਆਂ, ਮੈਂ ਵਾਲੇ ਲਈ ਬੂਹਾ ਨਹੀਂ ਖੋਲ੍ਹਦਾ। ਭਾਈ ਨੰਦ ਲਾਲ ਕਹਿੰਦੇ ਹੁਣ ਬਦਲਾ ਦਈਏ। ਭਾਈ ਕੌਣ ਹੈ? ਭਾਈ ਨੰਦ ਲਾਲ ਜੀ ਕਹਿੰਦੇ ਤੂੰ ਹੀ ਤੂੰ, ਤੂੰ ਹੀ ਤੂੰ। ਤੇ ਅੰਦਰੋਂ ਗੁਰੂ ਗੋਬਿੰਦ ਸਿੰਘ ਕਹਿੰਦੇ ਇਸ ਇਸ ਤੂੰ ਹੀ ਤੂੰ ਪਿੱਛੇ ਚਤਰਾਈ ਹੈ। ਆਖੋ ਸੱਤ। ਇਹ ਗੱਲ ਬੜੇ ਧਿਆਨ ਨਾਲ ਸੁਣੋ। ਇਹਨੂੰ ਕਹਿੰਦੇ ਜੇ ਵਿੱਚੋਂ ਆਪ ਗਵਾਏ। ਬੜਾ ਬਰੀਕ ਮਾਰਗ ਹੈ ਜੀ। ਕੌਣ ਹੈ ਭਾਈ? ਕਹਿੰਦੇ ਤੂੰ ਹੀ ਤੂੰ। ਗੁਰੂ ਗੋਬਿੰਦ ਸਿੰਘ ਕਹਿੰਦੇ ਇਸ ਤੂੰ ਹੀ ਤੂੰ ਪਿੱਛੇ ਚਤਰਾਈ ਏ। ਉਹ ਨੰਦ ਲਾਲ ਜੀ, ਮੈਂ ਵਾਲਿਆਂ ਵਾਸਤੇ ਵੀ ਗੁਰੂ ਦਾ ਬੂਹਾ ਨਹੀਂ ਖੁੱਲਦਾ, ਜਿਹਦੀ ਚਤਰਾਈ ਤੇ ਸਿਆਣਪ ਜ਼ਿੰਦਗੀ 'ਚ ਨਹੀਂ ਨਹੀਂ ਗਈ ਉਹਦੇ ਵਾਸਤੇ ਵੀ ਬੂਹਾ ਨਹੀਂ ਖੁੱਲਦਾ। ਇਹ ਧਿਆਨ ਨਾਲ ਪਕੜਿਓ, ਜ਼ਿਆਦਾ ਸਿਆਣਪ ਨਾ ਬਣੋ, ਭੋਲਾਪਣ ਰੱਖੋ। ਕੁਝ ਚੀਜ਼ਾਂ ਗੁਰੂ ਤੇ ਛੱਡ ਦਿਆ ਕਰੋ।
ਇਹ ਬੰਦੇ ਨੇ ਗਲਤੀ ਕੀਤੀ, ਠੀਕ ਹੈ ਜੀ, ਇਹਨੂੰ ਤੁਸੀਂ ਦੱਸਣਾ ਚਾਹੁੰਦੇ ਹੋ, ਠੀਕ ਹੈ ਜੀ, ਇਹਨੇ ਗਲਤੀ ਕੀਤੀ, ਇਹਨੂੰ ਦੱਸਣਾ ਚਾਹੁੰਦੇ ਹੋ ਵੀ ਮੈਂ ਦੱਸਾਂ ਇਹਦੇ ਬਾਰੇ, ਦੱਸੋ ਤੇ ਨਿੰਦਿਆ ਹੋਗੀ, ਠੀਕ ਹੈ ਜੀ। ਕਿਤੇ ਕਿਤੇ ਗੁਰੂ ਤੇ ਛੱਡ ਦਿਆ ਵੀ ਜੇ ਗੁਰੂ ਗੋਬਿੰਦ ਸਿੰਘ ਜੀ ਇਹਦਾ ਮੈਨੂੰ ਫੋਨ ਆ ਗਿਆ, ਇਹਨੇ ਮੈਨੂੰ ਫੋਨ ਕਰਤਾ, ਕੋਈ ਬਿੱਧ ਬਣ ਗਈ, ਫਿਰ ਮੈਂ ਸਮਝ ਲਾਂਗਾ ਵੀ ਤੁਸੀਂ ਕਹਿੰਦੇ ਹੋ ਹਲਕਾ ਜਿਹਾ ਇਸ਼ਾਰਾ ਦੇ ਦੇ, ਆਖੋ ਸਤਿਨਾਮ। ਇਸ ਤਰ੍ਹਾਂ ਗੁਰੂ ਤੇ ਛੱਡ ਦੇ। ਜੇ ਇਹਦਾ ਮੈਨੂੰ ਫੋਨ ਆ ਗਿਆ, ਮੈਂ ਉਂਗਲ ਲਾ ਕੇ ਸਮਝਾਣ ਡਿਆ ਵੀ ਬਿਲਕੁਲ ਹਰ ਬੰਦਾ ਸਮਝ, ਇਹਨੇ ਗਲਤੀ ਕੀਤੀ, ਇਹਦੀ ਗਲਤੀ ਤੁਸੀਂ ਇਹਨੂੰ ਦੱਸਣਾ ਚਾਹੁੰਦੇ ਹੋ, ਭਾਵੇਂ ਭਲੇ ਵਾਸਤੇ ਦੱਸਣਾ ਚਾਹੁੰਦੇ ਹੋ ਬਚ ਕੇ ਰਹੀਂ, ਪਰ ਥੋੜਾ ਬਹੁਤਾ ਹੋ ਹੀ ਜਾਂਦਾ ਫਿਰ। ਉਧਰੋਂ ਗੁਰੂ ਆਵਾਜ਼ ਦਿੰਦਾ, ਛੱਡ, ਤੂੰ ਕੀ ਲੈਣਾ। ਇਹੋ ਜਿਹੇ ਵੇਲੇ ਗੁਰੂ ਤੇ ਛੱਡ ਦਿਆ। ਮਹਾਰਾਜ ਜੇ ਮੈਨੂੰ ਫੋਨ ਆ ਗਿਆ ਇਹਦਾ, ਫਿਰ ਮੈਂ ਸਮਝ ਲਾਂਗਾ ਵੀ ਤੁਹਾਡਾ ਇਸ਼ਾਰਾ ਕਹਿ ਦੇ, ਆਖੋ ਸਤਿਨਾਮ। ਇਹਦੇ 'ਚ ਤੁਹਾਡੀ ਚਤਰਾਈ ਨਹੀਂ ਆਊ, ਸਿਆਣਪ ਨਹੀਂ ਆਊ। ਇਸ ਤਰ੍ਹਾਂ ਕੁਝ ਚੀਜ਼ਾਂ ਦੇ ਫੈਸਲੇ ਭੋਲੇ ਪਾ ਛੱਡਦੇ, ਸਹਿਜ ਸੁਭਾਅ ਦੇ ਛੱਡ। ਜਦੋਂ ਜੁੜਦੇ ਹੋ ਸੁਰਤੀ 'ਚ ਚਰਨ ਲੈ ਕੇ ਫਿਰ ਫੜ ਲਓ, ਫੜ ਲਓ। ਮਹਾਰਾਜ ਇਹ ਤੋਂ ਪਰੇਸ਼ਾਨ ਆ, ਮਹਾਰਾਜ ਇਹ ਤੋਂ ਪਰੇਸ਼ਾਨ ਆ, ਮਹਾਰਾਜ ਇਹ ਤੋਂ ਪਰੇਸ਼ਾਨ ਆ। ਜਦੋਂ ਜੁੜ ਕੇ ਚਰਨਾਂ 'ਚ ਬੇਨਤੀਆਂ ਕਰੋਗੇ ਭੋਲੇ ਭਾ, ਜਾਂ ਤੇ ਗੁਰੂ ਸਾਹਿਬ ਤੁਹਾਡੀ ਆਪਣੀ ਗਲਤੀ ਸਾਹਮਣੇ ਲੈ ਆਉਣਗੇ, ਤੁਹਾਡੀ ਆਪਣੀ ਗਲਤੀ ਸਾਹਮਣੇ ਲੈ ਆਉਣਗੇ ਗੁਰੂ ਗੋਬਿੰਦ ਸਿੰਘ ਜੀ, ਤੇ ਜਾਂ ਫਿਰ ਤੁਹਾਡੇ ਉਸ ਸਿਮਰਨ ਵਿੱਚ ਚਰਨਾਂ ਦੇ ਧਿਆਨ ਧਰਨ ਵਿੱਚ ਤੁਹਾਡੀਆਂ ਪਰੇਸ਼ਾਨੀਆਂ ਨੂੰ ਕੱਟ ਦੇਣਗੇ। ਤੁਮਰੇ ਭਜਨ ਕਟੇ ਜਮ ਫਾਸਾ, ਮਪ ਮਪ ਕਾਟੋ ਜਮ ਕੀ ਫਾਸਾ। ਇਸ ਭੋਲੀ ਲਾਈਫ ਦਾ ਬੂਹਾ ਖੁੱਲਦਾ। ਇਹ ਮੈਨੂੰ ਬਾਬਾ ਕੁਲਵੰਤ ਸਿੰਘ ਜੀ ਹਜ਼ੂਰ ਸਾਹਿਬ ਵਾਲਿਆਂ ਨੇ ਕਿਹਾ, ਬੱਚੀ ਦੀ ਦਾਜ ਦੇ ਡੈਥ ਹੋਈ, ਮੈਂ ਕਿਹਾ ਜੀ ਭੋਲੀ ਸੀ। ਉਹ ਕਹਿੰਦੇ ਗੁਰਗੋਪਾਲ ਸਿੰਘ ਇਹ ਨਾ ਕਹਿ। ਮੈਂ ਕਿਹਾ ਜੀ ਥੋੜੀ ਸਾਦੀ ਸੀ ਸੁਭਾਅ। ਕਹਿੰਦੇ ਗੁਰੂ ਗੋਬਿੰਦ ਸਿੰਘ ਮਿਲਦੇ ਹੀ ਭੋਲਿਆਂ ਨੂੰ, ਉਹ ਮਿਲਦੇ ਹੀ ਸਾਦਿਆਂ ਨੂੰ।
ਹੈੱਡ ਪੁਜਾਰੀ ਬਾਬਾ ਕੁਲਵੰਤ ਸਿੰਘ ਜੀ ਹਜੂਰ ਸਾਹਿਬ ਦੇ ਮੈਨੂੰ ਕਹਿੰਦੇ, ਇੱਕ ਹੋਰ ਗੱਲ ਦੱਸਾਂ? ਕਿ ਦੱਸੋ। ਕਹਿੰਦੇ ਇੱਕ ਗੱਲ ਅੰਦਰ ਵਸਾ ਦੀ, ਸਟੇਜ ਤੇ ਬੋਲਦੀ, ਜ਼ਿਆਦਾ ਚਤਰਾਈ ਸਿਆਣਪ ਵਾਲਾ ਸਮਝਦਾ ਵੀ ਮੈਂ ਬੜਾ, ਮੇਰੇ ਵਰਗਾ ਗਿਆਨੀ ਨਹੀਂ, ਮੇਰੇ ਵਰਗਾ ਸਿੱਖ ਨਹੀਂ, ਮੈਂ ਨਾ ਹੋਵਾਂ ਤੇ ਪੰਥ ਹੀ ਨਾ ਚੱਲੇ। ਆਖੋ ਸਤਿਨਾਮ। ਮੈਂ ਹੋਵਾਂ ਤੇ ਇਹਨੇ ਜੁੜਨ ਹੀ ਨਾ। ਕਹਿੰਦਾ ਗੱਲ ਬੋਲ ਦੇਣਾ ਸਟੇਜ ਤੋਂ, ਜ਼ਿਆਦਾ ਚਤਰਾਈ ਸਿਆਣਪਾਂ ਵਾਲੇ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇੜੇ ਆਉਣ ਦੀ ਕਦੀ ਬਿੱਧ ਬਣਨ ਹੀ ਨਹੀਂ ਦਿੰਦੇ, ਉਹਨੂੰ ਦੂਰ ਰੱਖਦੇ ਆ। ਭਾਈ ਨੰਦ ਲਾਲ ਜੀ ਕਹਿੰਦੇ ਜੀ ਜਾਣਾ ਸੀ ਜਲਦੀ ਤੇ ਕਹਿੰਦੇ ਖੜਕਾ ਦਿੰਨੇ ਆ, ਬਾਜਾਂ ਵਾਲਾ ਆਪਣਾ ਹੀ ਹੈ ਬੂਹਾ, ਦਰਬਾਰ ਜਾਣ ਦਾ ਸਮਾਂ ਨਹੀਂ ਸੀ ਹੋਇਆ ਅਜੇ। ਅੰਦਰੋਂ ਆਵਾਜ਼ ਆਈ, ਕੌਣ? ਕਹਿੰਦੇ ਜੀ ਮੈਂ ਨੰਦ ਲਾਲ, ਅਦਨਾ ਭਗਤ, ਅਦਨਾ ਸੇਵਕ, ਨਿਮਾਣਾ ਸੇਵਕ। ਮਹਾਰਾਜ ਜੀ ਅੰਦਰੋਂ ਆਵਾਜ਼ ਆਈ, ਕਹਿੰਦੇ ਮੈਂ ਵਾਲਿਆਂ ਲਈ ਬੂਹਾ ਨਹੀਂ ਖੋਲ੍ਹਦਾ। ਦੋ ਮਿੰਟ ਬਾਅਦ ਫੇਰ ਖੜਕਾਤਾ, ਕਹਿੰਦੇ ਕੌਣ ਹੈ ਬਾਹਰ? ਗੁਰੂ ਗੋਬਿੰਦ ਸਿੰਘ ਕਹਿੰਦੇ, ਕਹਿੰਦੇ ਜੀ ਤੂੰ ਹੀ ਤੂੰ ਹੀ। ਮਹਾਰਾਜ ਕਹਿੰਦੇ ਤੂੰ ਹੀ ਤੂੰ ਹੀ ਪਿੱਛੇ ਚਤਰਾਈ ਹੈ, ਚਤਰਾਈ ਵਾਲੇ ਵਾਸਤੇ ਵੀ ਬੂਹਾ ਨਹੀਂ ਖੁੱਲਦਾ। ਭਾਈ ਨੰਦ ਲਾਲ ਜੀ ਨੇ ਰੋਣਾ ਸ਼ੁਰੂ ਕਰ ਦਿੱਤਾ, ਹੋਕੇ ਲਈ ਜਾਣਾ, ਰੋਈ ਜਾਣਾ, ਹੋਕੇ ਲਈ ਜਾਣਾ। ਅੰਦਰੋਂ ਆਵਾਜ਼ ਆਈ, ਕੌਣ ਰੋ ਰਿਹਾ ਬਾਹਰ? ਮਹਾਰਾਜ ਮੇਰੀਆਂ ਕਿਤਾਬਾਂ ਫੇਲ ਹੋ ਗਈਆਂ। ਬੜਾ ਗਿਆਨ ਸੀ ਉਹਨਾਂ ਨੂੰ। ਭਾਈ ਨੰਦ ਲਾਲ ਕਹਿੰਦੇ ਜੀ ਮੇਰਾ ਗਿਆਨ ਫੇਲ ਹੋ ਗਿਆ, ਮੇਰੀਆਂ ਕਿਤਾਬਾਂ ਫੇਲ ਹੋ ਗਈਆਂ, ਮੇਰੀ ਪੜ੍ਹਾਈ ਫੇਲ ਹੋ ਗਈ, ਇੰਨੀ ਕੁ ਫੇਲ ਹੋ ਗਈ ਮੈਨੂੰ ਇਹ ਵੀ ਨਹੀਂ ਹੁਣ ਬਾਹਰ ਬੈਠਿਆ ਪਤਾ ਲੱਗਦਾ ਕੀ ਕਵਾਂ, ਕੌਣ ਰੋ ਰਿਹਾ। ਆਖੋ ਸਤਿਨਾਮ। ਮੇਰੇ ਪੱਲੇ ਕੁਝ ਨਹੀਂ, ਮੇਰੀ ਕੋਈ ਪੜ੍ਹਾਈ ਨਹੀਂ। ਉਸੇ ਵੇਲੇ ਬੂਹਾ ਖੁੱਲ ਗਿਆ, ਕਹਿੰਦੇ ਬਸ ਆਹ ਚੀਜ਼ ਮਰਨ ਦੀ ਦੇਰ ਹੈ, ਮੇਰੇ ਪੱਲੇ ਕੁਝ ਨਹੀਂ। ਉਦੋਂ ਹੀ ਬੂਹਾ ਨਾਲ ਹੀ ਖੁੱਲ ਜਾਂਦਾ। ਜੈਕਾਰਾ ਬੁਲਾਓਗਾ ਜੀ ਕਿ
ਬੋਲੇ ਸੋ ਨਿਹਾਲ।
ਰੱਜ ਰੱਜ ਕੇ ਸੇਵਾ ਕਰੋ, ਰੱਜ ਰੱਜ ਕੇ ਸਿਮਰਨ ਕਰੋ, ਨਿਤਨੇਮ ਕਰੋ, ਵਿੱਚੋਂ ਆਪ ਗਵਾਏ।